ਪਿਛਲੇ ਦਿਨੀ ਚੋਣ ਪ੍ਰਚਾਰ ਕਰਦੇ ਆਂ ਕਾਂ ਰਸ ਦੇ ਪ੍ਰਧਾਨ ਰਾਜਾ ਵੜੰਗ ਨੇ ਜੋ ਐਸਸੀ ਸਮਾਜ ਖਿਲਾਫ ਪੱਦੀਸ਼ ਬਦਾਲਦੀਪ ਜਿਹੜੀ ਵਰਤੀ ਸੀ माजी ਵੀ ਸਿੱਖਾਂ ਖਿਲਾਫ ਉਸ ਦੇ ਰੋਸ ਦੇ ਵਜੋਂ ਚੱਲਦੇ ਆਂ ਸਿੱਖ ਜਥੇਬੰਦੀਆਂ ਨੇ ਭਾਈ ਮੇਜਰ ਸਿੰਘ ਸੋਢੀ ਨੇ ਰਾਜਾ ਵੜੰਗ ਨੂੰ ਮਾਫੀ ਮੰਗਣ ਲਈ ਕਿਹਾ 40 ਵਰਦੀ ਆ ਸੋ ਆਪਾਂ ਰਾਜਾ ਵੜਿੰਗ ਦੇ ਕੰਨ ਖੋਲਣ ਵਾਸਤੇ ਤੇ ਕਾਂਗਰਸ ਪਾਰਟੀ ਨੇ ਕੰਨ ਖੋਲਣ ਵਾਸਤੇ ਦੱਸ ਦੇਣਾ ਚਾਹੁੰਦੇ ਆ ਕਿ ਸਰਦਾਰ ਬੂਟਾ ਸਿੰਘ ਦੀ ਜਿਸ ਵੇਲੇ ਰਾਜਾ ਵੜਿੰਗ ਜੀ ਤੇਰੇ ਦਾਦੇ-ਪਰਦਾਦੇ ਖੁਰਦਿਆਂ ਚ ਰੁਲਦੇ ਹੋਣਗੇ ਨਾ ਉਸ ਵੇਲੇ ਸਰਦਾਰ ਬੂਟਾ ਸਿੰਘ ਦੀ ਲੈਨਪੁਰ ਖਾਲਸਾ ਕਾਲ ਜਲੰਧਰ ਵਿਖੇ ਬੀਏ ਓਨਰ ਕਰ ਰਹੀ ਸੀ ਇਹ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਤੇਰੀ ਪਾਰਟੀ ਦਾ ਮਰਹੂਮ ਨੇਤਾ ਵਾ ਜਿਸ ਨੇ ਤੁਹਾਨੂੰ ਕਿੰਨੀ ਵਾਰੀ ਜਿਸ ਕੌਮ ਨੇ ਤਾਨੂੰ ਕਿੰਨੀ ਵਾਰੀ ਰਾਜ ਭਾਗ ਦਵਾਇਆ ਤੁਸੀਂ ਕੋਈ ਸਮਾਂ ਬੂਟਾ ਸਕਦੇ ਆ ਆਸਾਨ ਨਹੀਂ ਸੀ ਕੀਤਾ ਉਸ ਦੀ لیاقت ਉਸ ਦੀ ਪੜ੍ਹਾਈ ਪਹਿਲੀ ਉਹਨਾਂ ਦੀ ਪੜ੍ਹਾਈ ਬੀਏ ਉਹਨਾਂ ਨੇ ਖਾਲਸਾ ਕਾਲਜ ਲਾਇਲਪੁਰਾ ਜਲੰਧਰ ਤੋਂ ਦੂਜੀ ਉਹਨਾਂ ਨੇ ਐਮਏ ਕੀਤੀ ਤੀਜੀ ਉਹਨਾਂ ਨੇ ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਪੀਐਚਡੀ ਕੀਤੀ ਉਹਨਾਂ ਨੇ ਗਿਆਨੀ ਕੀਤੀ ਅਤੇ ਵਾਕ ਵਾਕ ਉਹਦੇ ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ ਨਹੀਂ ਉੱਤੇ ਤਿੰਨ ਵਾਰੋਂ ਭਾਰਤ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਦੇ ਰਹੇ ਅਤੇ ਦੇਸ਼ ਦੇ ਐਸੀ ਕਮਿਸ਼ਨ ਦੇ ਭਾਰਤ ਦੇ ਚੇਅਰਮੈਨ ਵੈ ਇਸੇ ਤਰ੍ਹਾਂ ਹੀ ਉਹਨਾਂ ਵੱਲੋਂ ਵੱਖ-ਵੱਖ ਸਟੇਟਾਂ ਦੇ ਵਿੱਚ ਰਾਜਪਾਲ ਦੀ ਡਿਊਟੀ ਵੀ ਨਿਭਾਈ ਗਈ ਕਿੰਨਾ ਸਮਾਂ ਉਹਨਾਂ ਨੇ ਜਦੋਂ ਰਾਸ਼ਟਰਪਤੀ ਰਾਜ ਲਾਗੂ ਸੀ ਬਿਹਾਰ ਦੇ ਵਿੱਚ ਉੱਥੇ ਸਰਕਾਰ ਚਲਾਈ 11-12 ਮਹੀਨੇ ਉਹ ਐਡੀ ਲਿਆਕਤ ਤੇ ਐਡੇ ਸਮਝਦਾਰ ਲੀਡਰ ਸਨ ਜਿਸਨੂੰ ਤੋਂ ਅਨਪੜ੍ਹ ਅਤੇ ਜਿਸਦੇ ਰੰਗ ਤੇ ਜਿਸ ਦੇ ਜਿਸ ਰੰਗ ਨੂੰ ਕੁਰਬਾਨੀ ਦੇ ਵਿੱਚ ਵੀ ਇੱਕੋ ਰੰਗ ਮਜੀਠਾ ਰੱਤਾ ਮੇਰਾ ਚੋਲਾ ਮਾਦਾ ਦੇ ਮਜੀਠਾ ਰੰਗ ਕਿਹਾ ਵਾ ਉਸ ਰੰਗ ਦੇ ਮਤੋਂ ਆਪਣਾ ਰੰਗ ਟਿੱਪੜੀਆਂ ਲੀਤੀਆਂ ਉਹਨਾਂ ਦੀ ਕੌਮ ਵਾਲੇ ਰੰਗ ਟਿੱਪੜੀਆਂ ਕੀਤੀਆਂ ਪੱਥੇ ਪਾਉਂਦੇ ਹੋਵੇਂ ਤੁਸੀਂ ਆਹ ਪੱਥੇ ਪਾਉਣੇ ਕੋਈ ਮਾੜੀਦਾਨ ਨਹੀਂ ਆਂ ਕਿਰਤੀ ਆ ਪਰ ਉਹ ਸਰਦਾਰ ਜਿਹੜਾ ਹੈ ਜਿਸ ਦੇ ਬਾਰੇ ਤੂੰ ਗੋਲਦਿਆ ਵਾ ਉਹ ਪੜਿਆ ਲਿਖਿਆ ਇਨਸਾਨ ਸੀ ਅਤੇ ਤੁਹਾਡੀ ਜਿਹੜੀ ਕਾਂਗਰਸ ਸਰਕਾਰ ਸੀ ਆਪਣੀ ਕੌਮ ਦੀਆਂ ਵੋਟਾਂ ਪਵਾ ਕੇ ਉਸਨੇ ਕਿੰਨੀ ਵਾਰ ਤੁਹਾਨੂੰ ਰਾਜ ਭਾਗ ਦਵਾਇਆ ਤੁਹਾਡੀ ਮਾਨਸਿਕਤਾ ਇਹ ਨਹੀਂ ਡਿੱਗ ਗਈ ਆ ਕਿ ਤੁਹਾਡੇ ਜਿਹੜਾ ਜਾਤੀ ਪਾਤੀ ਦਾ ਕੀੜਾ ਵਾ ਤੁਹਾਡੇ ਦਿਮਾਗ ਦੇ ਵਿੱਚੋਂ ਨਿਕਲ ਨਹੀਂ ਰਿਹਾ ਇਹ ਜਿਹੜਾ ਤੁਸੀਂ ਤਰਨਤਾਰਨ ਦਾ ਸਭਾ ਹਲਕੇ ਦੇ ਵਿੱਚ ਬੋਲੇ ਜੇ ਤਰਨਤਾਰਨ ਦੇ ਲੋਕਾਂ ਨੂੰ ਮੇਰੀ ਪੀਵੇ ਖਾਸ ਕਰਕੇ ਮذਬੀ ਸਿੱਖਾਂ ਨੂੰ ਕਿ ਇਹਨਾਂ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਵਿੱਚੋਂ ਜਿਹੜਾ ਜਾਤਪ੍ਰਾਦੀ ਵਾਲਾ ਕੋੜਿਆ ਹੋ ਨਹੀਂ ਨਿਕਲਿਆ ਇਸ ਕਰਕੇ ਇਹਨਾਂ ਨੂੰ ਵੋਟਾਂ ਦੇ ਵਿੱਚ ਮੂੰਹ ਤੋੜਵਾ ਜਵਾਬ ਦਿੱਤਾ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਮذਬੀ ਸਿੱਖਾਂ ਨੂੰ ਕੀ ਸਮਝਦੇ ਹਾਂ ਤੇ ਅੱਜ ਦੇ ਮذਬੀ ਸਿੱਖ ਕੀ ਹਨ ਅੱਜ ਦੇ ਮذਬੀ ਸਿੱਖ ਪੜ੍ਹੇ ਲਿਖੇ ਆਪਣੇ ਆਪਣੇ ਕਾਰੋਬਾਰਾਂ ਦੇ ਜਿਹੜੇ ਆ ਉਹ ਕਰ ਰਹੇ ਆ ਕਿਸੇ ਦੇ ਉਹ ਕਿਸੇ ਦੇ ਰੋਟੀ ਦੇ ਹਸਾਨਮੰਦ ਨਹੀਂ ਆ ਵੀ ਕਿਸੇ ਕੋ ਰੋਟੀ ਮੰਗ ਕੇ ਖਾ ਰਿਆ ਜਿੰਨੀਆਂ ਵੀ ਬਰਾਦਰੀਆਂ ਨੇ ਸਾਰਿਆਂ ਆਪੋ ਆਪਣਾ ਕਾਰੋਬਾਰ ਕਰਕੇ ਖਾਂਦੀਆਂ ਕਿਸੇ ਨੂੰ ਭੰਡਣ ਦਾ ਕੋਈ ਕਿਸੇ ਨੂੰ ਆਕੜ ਨਹੀਂ ਆ ਹੁਣ ਆਪਾਂ ਜਿਹੜੇ ਸਾਡੇ ਸਾਡੀ ਐਸਸੀ ਸਮਾਜ ਦੇ ਨੇਤਾ ਕਾਂਗਰਸ ਪਾਰਟੀ ਦੇ ਵਿੱਚ ਬੈਠੇ ਹੋਇਆ ਉਹਨਾਂ ਦਾ ਸਟੈਂਡ ਵੀ ਪੁੱਛਣਾ ਚਾਹੁੰਦੇ ਆ ਕਿ ਦੱਸੋ ਤੁਹਾਡਾ ਪ੍ਰਧਾਨ ਰਾਜਾ ਵੜੇਗਾ ਪੱਠੇ ਪੌਣੇ ਦੱਸ ਰਿਹਾ ਤੁਹਾਨੂੰ ਇਸ ਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ ਸੁਖਵਿੰਦਰ ਸਿੰਘ ਟੈਨ ਜਿਹੜੇ ਐਸੀ ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਹੈ ਕੁਲਦੀਪ ਸਿੰਘ ਵੈਦ ਆਪ ਉਹ ਆਈਐਸ ਰਿਟਾਇਰ ਹੋਏ ਆ ਉਹ ਵੀ ਦੱਸਣ ਕਿ ਕੱਲ ਨੂੰ ਤੁਹਾਨੂੰ ਵੀ ਇਹ ਪੱਠੇ ਪਾਉਣੇ ਦੱਸਣਗੇ ਤੁਸੀਂ ਇਸ ਨੂੰ ਪੁੱਛ ਸਕਦੇ ਜੇ ਪੁੱਛਣ ਦਾ ਮਾਦਾ ਰੱਖਦੇ ਜੇ ਪੁੱਛੋ ਆਪਣੇ ਲੀਡਰ ਨੂੰ ਪ੍ਰਧਾਨ ਨੂੰ ਤੇ ਕੱਲ ਨੂੰ ਜਿਹੜਾ ਕਮਾਂਡ ਜਿਹੜੀ ਹਾਈ ਕਮਾਂਡ ਹੈ ਉਹਨੂੰ ਬੇਨਤੀ ਕਰਦੇ ਆ ਇਹ ਪ੍ਰਧਾਨ ਬਿਲਕੁਲ ਇਸ ਨੂੰ ਗੱਦੀ ਤੋਂ ਬਰਖਾਸਤ ਕੀਤਾ ਜਾਵੇ ਇਸ ਦੀ ਪ੍ਰਧਾਨਗੀ ਖੋਈ ਜਾਵੇ ਕੋਈ ਚੰਗਾ ਸੂਝਵਾਨ ਪ੍ਰਧਾਨ ਲਾਇਆ ਜਾ ਸਕੇ ਪਹਿਲਾਂ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਸਨ ਉਦੋਂ ਵੀ ਤੁਹਾਡੇ ਲੀਡਰਾਂ ਨੇ ਬੜੀਆਂ ਗੱਲਾਂ ਬਰਖਾਸਤ ਕੀਤੀਆਂ ਸੀ ਕੋਈ ਕਹਿੰਦਾ ਹੈ ਘੋੜਿਆਂ ਦੀ ਜਗ੍ਹਾ ਡਲੇ ਭਗਾਦੇ ਆ ਕੋਈ ਕਹਿੰਦਾ ਹੈ ਪੈਰ ਦੀ ਜੁੱਤੀ ਸਿਰ ਤੇ ਰੱਖਦੀ ਆ ਇਸ ਕਰਕੇ ਤੁਹਾਡਾ ਬੁਰਾ ਹੋਇਆ ਹੈ ਤੇ ਇਸ ਤੋਂ ਵੀ ਵੱਧ ਬੁਰਾ ਹੋਣਾ ਜੇ ਆ ਤੁਹਾਡੀ ਵਿਧਾਨ ਸਭਾ ਦੀ ਜਿਹੜੀ ਲੱਛਣਾਂ ਤਵੰਤਾਰ ਤੋਂ ਅਜੇ ਸਟਾਈਲ ਦੇ ਵਿੱਚ ਵੀ ਜੇ ਕੋਈ ਚੰਗਾ ਪ੍ਰਧਾਨ ਨਾ ਤੁਸੀਂ ਲਾਇਆ ਅਕਲਮੰਦ ਪ੍ਰਧਾਨ ਨਾ ਲਾਇਆ ਇਹਦੇ ਦੇ ਲੋਕ ਚਾਰ ਪੇ ਇਹਦੀ ਤੌਰ ਤੇ ਹੀ ਕਈ ਤਰ੍ਹਾਂ ਦੀਆਂ ਗੱਲਾਂ ਪਣਾਉਂਦੇ ਜਿਹੜੇ ਪ੍ਰਧਾਨ ਨੂੰ ਤੁਸੀਂ ਪ੍ਰਧਾਨ ਕੀ ਦਿੱਤੀ ਹੋਈ ਆ ਇਸ ਕਰਕੇ ਆਪਾਂ ਸਰਦਾਰ ਬੂਟਾ ਸਿੰਘ ਜੀ ਦੀ ਜਿਹੜੀ ਲਿਆਕਤ ਸੀ ਸਰਦਾਰ ਬੂਟਾ ਸਿੰਘ ਹੁਣਾਰੇ ਜੋ ਪੰਜਾਬ ਵਾਸਤੇ ਕੀਤਾ ਸਾਰੇ ਜਾਣਦੇ ਆ ਸਾਰੇ ਸੰਤਾਂ ਮਹਾਂਪੁਰਸ਼ਾਂ ਨਾਲੋਂ ਦਾ ਪਿਆਰ ਸੀ ਤੇ ਜੂਰ ਸਾਹਿਬ ਦੀ ਜਿਹੜੀ ਤੱਕ ਦੇ ਬੋਰਡ ਦੇ ਚੇਅਰਮੈਨ ਵੀ ਰਹੇ ਆ ਉਹਨਾਂ ਦੇ ਵਿੱਚ ਸੇਵਾ ਭਾਵਨਾ ਸੀ ਜਦੋਂ ਕਾਰਤਾਰ ਸਿੰਘ ਸਾਹਿਬ ਨੇ ਉਹਨਾਂ ਨੂੰ ਸੱਦਾ ਦਿੱਤਾ ਸੀ ਤੇ ਉਸੇ ਵੇਲੇ ਗੜਦੇ ਦੇ ਤੇ ਤਖਤ ਹੀ ਪਾ ਕੇ ਬਿਮਾਣੇ ਸੇਖ ਹੋ ਗਿਆ ਆਖ ਰਹੇ ਸੀ ਹੋਰ ਕੋਈ ਨਹੀਂ ਸੀ ਆਇਆ ਤੇ ਗੁਰਬਾਣੀ ਉਹਨਾਂ ਨੂੰ ਐਨੀ ਜਬਾਨੀ ਕੰਢ ਸੀ ਗੁਰਬਾਣੀ ਚ ਵੀ ਘੰਟੇ ਪੜਦੇ ਰਹਿੰਦੇ ਸਨ ਤੇ ਤੂੰ ਉਹਨਾਂ ਨੂੰ ਇੱਕ ਨੀਂਦ ਦੱਸ ਰਿਹਾ ਨੀਂਦ ਤੇ ਤੇਰੀ ਸੋਚ ਆ ਜਿਹੜਾ ਤੂੰ ਉਹਨਾਂ ਬਾਰੇ ਇਹੋ ਜੀਆਂ ਗੱਲਾਂ ਕਰਦਾ ਮੈਂ ਤੇ ਉਹਨਾਂ ਲੋਕਾਂ ਨੂੰ ਜਿਹੜੇ ਅੱਗੇ ਬੈਠੇ ਤਾੜੀਆਂ ਮਾਰ ਰਹੇ ਸੀ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇੰਨੇ ਹੀ ਗਿਰ ਗਏ ਜਦੋਂ ਤੁਹਾਡੇ ਸਾਹਮਣੇ ਜਦੋਂ ਤੁਹਾਨੂੰ ਮੱਠੇ ਪਾਉਣੇ ਦੱਸ ਰਿਹਾਏ ਵੀ ਤੁਸੀਂ ਉੱਥੇ ਤਾੜੀਆਂ ਮਾਰੀ ਜਾਂਦੇ ਇਹ ਕਰਕੇ ਕਾਂਗਰਸਾਈ ਕਮਾਂਡ ਵੀ ਇਹ ਸੋਚ ਲਵੇ ਕਿ ਇਹ ਪ੍ਰਧਾਨ ਨੂੰ ਬਦਲੇ ਨਹੀਂ ਲੈ ਜਿਹੜਾ ਮਨਤੀ ਸਿੱਖ ਸਮਾਜ ਦਾ ਬਰੋਸਿਆ ਉਹ ਦਿਨੋਂ ਦਿਨ ਤਰਚੰਡ ਹੋਊਗਾ ਇਹਨਾਂ ਦੇ ਤਰਨ ਤਾਰਨ ਵਾਲੇ ਜਿਹੜਾ ਦਫ਼ਤਰ ਆ ਉਹਦੇ ਮੂਹਰੇ ਵੀ ਜਾ ਕੇ ਇਹਦਾ ਰੋਸ ਪੁਜਾਰਾ ਕੀਤਾ ਜਾਊਗਾ ਇਹਨਾਂ ਦੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਮੰਗ ਪੱਤਰ ਦੇ ਕੇ ਇਸ ਤੇ ਪਰਚਾ ਕਰਕੇ ਕਰਨ ਦਾ ਵੀ ਇਲਾਵਾ ਉਹ ਮੰਗ ਕੀਤੀ ਜਾਊਗੀ ਤੇ ਪਰਚਾਦਰਜਣਾ ਵੀ ਚਾਹੀਦਾ ਵਾ ਮਾਇਰ ਜੀਤਾ ਖਾਲਸਾ ਵਾਹਿਗੁਰੂ ਜੀ ਜਗਰ ਘਰੇ ਬਲਾਵੇਂ ਨਿਹਾਲ ਨੂੰ ਲਾਵੇ ਫਦੇ